ਤੁਹਾਡੇ ਵੀ ਗੋਡੇ 'ਚ ਦਰਦ ਹੁੰਦਾ ਹੀ ਰਹਿੰਦਾ ਹੈ, ਦਵਾਈਆਂ ਤੁਸੀਂ ਖਾ ਕੇ ਅੱਕ ਚੁੱਕੇ ਹੋ, ਟੀਕੇ ਤੁਸੀਂ ਲਵਾ ਕੇ ਅੱਕ ਚੁੱਕੇ ਹੋ, ਫਿਰ ਵੀ ਜਦੋਂ ਐਕਸ-ਰੇ ਕਰਾਉਂਦੇ ਹੋ ਗੋਡਾ ਤੁਹਾਡਾ ਉਵੇਂ ਦਾ ਉਵੇਂ ਹੀ ਹੈ, ਗੈਪ ਘਟਿਆ ਦਾ ਘਟਿਆ ਹੀ ਹੈ। ਬਿਲਕੁਲ ਇਸ ਜਗ੍ਹਾ ਤੋਂ ਗੋਡਾ ਵਿੰਗਾ ਹੋਣ ਲੱਗ ਗਿਆ। ਆਪਾਂ ਜਦੋਂ ਚੱਲਦੇ ਆਂ ਇਦਾਂ ਲੰਗ ਮਾਰ ਕੇ ਚੱਲਦੇ ਆਂ, ਕਿਉਂਕਿ ਆਪਾਂ ਚੱਲਣ ਵੇਲੇ ਵਰਤੋਂ ਚੂਲੇ ਦੀ ਬਿਲਕੁਲ ਨਹੀਂ ਕਰਦੇ, ਸਾਰਾ ਭਾਰ ਗੋਡਿਆਂ ਤੇ ਦਿੰਨੇ ਆ। ਸੋ ਅਗਰ ਤੁਸੀਂ ਵੀ ਅੱਕ ਚੁੱਕੇ ਹੋ ਬਹੁਤ ਤਰ੍ਹਾਂ ਦੀਆਂ ਦਵਾਈਆਂ ਖਾ ਖਾ ਕੇ, ਟੀਕੇ ਲਵਾ ਲਵਾ ਕੇ, ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ। ਜਿਹੜੇ ਤੁਹਾਡੇ ਗੋਡੇ ਵਿੰਗੇ ਹੋਣ ਲੱਗ ਗਏ ਆ, ਇਸ ਤੋਂ ਤੁਸੀਂ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਔਖਾ ਹੁੰਦਾ ਜਦੋਂ ਕੋਈ ਕਹਿ ਦੇਵੇ ਵੀ ਇੱਥੋਂ ਚੱਲ ਕੇ 100 ਮੀਟਰ ਤੇ ਚੱਲ ਕੇ ਜਾਣਾ, ਵੀ ਥੋਤੋਂ ਤੁਰਿਆ ਨਹੀਂ ਜਾਂਦਾ। ਸੋ ਤੁਸੀਂ ਅੱਜ ਤੋਂ ਉਹਨਾਂ ਨੂੰ ਜਵਾਬ ਦੇਣਾ ਹੈ ਔਰ ਤੁਸੀਂ ਆਸਾਨ ਕਸਰਤਾਂ ਅੱਜ ਤੋਂ ਹੀ ਸ਼ੁਰੂ ਕਰਨੀਆਂ ਨੇ। ਸਭ ਤੋਂ ਪਹਿਲੀ ਕਸਰਤ ਕੀ ਕਰੋਗੇ? ਤੁਸੀਂ ਇੱਕ ਕੁਰਸੀ ਲੈ ਲਓਗੇ ਔਰ ਤੁਸੀਂ ਦੇਖੋ, ਮੰਨ ਲਓ ਤੁਹਾਡਾ ਪਹਿਲਾਂ ਖੱਬਾ ਗੋਡਾ ਦੁਖਦਾ ਹੈ, ਤਾਂ ਆਪਾਂ ਕੀ ਕਰਾਂਗੇ, ਇੱਕ ਪੈਰ ਸਿੱਧਾ ਕਰ ਲੈਣਾ ਹੈ ਔਰ ਇਸ ਗੋਡੇ ਨੂੰ ਆਪਾਂ ਦੇਖੋ ਖੱਬੇ ਗੋਡੇ ਨੂੰ ਇਹਦਾ ਥੱਲੇ 1, ਫਿਰ 2, ਫਿਰ 3, ਫਿਰ 4, ਮਤਲਬ ਥੋੜਾ ਜਿਹਾ ਗੋਡਾ ਆਪਾਂ ਮੋੜਨਾ ਹੈ। ਧਿਆਨ ਨਾਲ ਦੇਖੋ, ਦੇਖੋ ਇਦਾਂ 1, ਫਿਰ 2, ਫਿਰ 3। ਇਸੇ ਤਰ੍ਹਾਂ ਤੁਸੀਂ 10 ਵਾਰੀ ਕਰੋ, ਉਸ ਦੇ 5 ਸੈੱਟ ਲਾਓ। ਔਰ ਉਸ ਤੋਂ ਅਗਲੀ ਕਸਰਤ, ਮੰਨ ਲਓ ਤੁਸੀਂ ਹੁਣ ਤੁਹਾਡਾ ਗੋਡਾ ਹੈ ਜਿਹੜਾ ਸੱਜਾ ਦੁਖਦਾ ਹੈ, ਇਹੀ ਲੱਤ ਆਪਾਂ ਪਿੱਛੇ ਲੈ ਜਾਣੀ ਆ। ਦੇਖੋ ਪਿੱਛੇ ਕਰਕੇ ਇਦਾਂ 1, ਫਿਰ 2, 3, 4, 5, ਇਦਾਂ ਕਰਕੇ ਤੁਸੀਂ ਦੋਨੋਂ ਸਾਈਡ 5-5 ਸੈੱਟ ਲਾਓ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਕਰਨੀ ਹੈ, ਤੁਸੀਂ ਸਕੁਐਟ ਕਰਨੀ ਹੈ। ਕਿਵੇਂ ਕਰੋਗੇ? ਪਰ ਤੁਸੀਂ ਦੀਵਾਰ ਦੇ ਨਾਲ ਖੜ ਜਾਣਾ ਔਰ ਦੋਨੋਂ ਜਿਹੜੇ ਪੈਰਾਂ ਦੇ ਪੰਜੇ ਆ ਇਹ ਉੱਪਰ ਚੱਕ ਲਓਗੇ ਔਰ ਹੱਥ ਇੱਥੇ ਇਹਦਾ ਥੱਲੇ ਜਾਓਗੇ, 1, ਫਿਰ ਵਾਪਸ 2, ਫਿਰ 3। ਹੌਲੀ ਹੌਲੀ ਇਹਦੇ ਵਿੱਚ ਆਪਾਂ ਹੋਲਡ ਵੀ ਕਰਨ ਲੱਗ ਜਾਂਗੇ, ਪਰ ਜਿਹੜੇ ਪੈਰ ਦੇ ਪੰਜੇ ਆ ਉਹ ਹਵਾ 'ਚ ਹੀ ਰਹਿਣੇ ਚਾਹੀਦੇ ਆ, ਤਾਂ ਕਿ ਆਹ ਵਾਲੇ ਮਸਲ, ਟਿਬਿਆਲਿਸ ਇੰਟੀਰੀਅਰ ਮਸਲ ਦੀ ਵੀ ਵਰਤੋਂ ਹੋ ਸਕੇ। ਤੀਜੀ ਕਸਰਤ ਕੀ ਕਰਾਂਗੇ? ਆਪਾਂ ਇਦਾਂ ਬੈੱਡ ਤੇ ਬੈਠ ਜਾਣਾ ਔਰ 10 ਤੋਂ 15 ਮਿੰਟ ਇਦਾਂ ਫ੍ਰੀ ਲੱਤਾਂ ਹਿਲਾਉਣੀਆਂ ਨੇ ਰੋਜ਼ਾਨਾ। ਹਿਲਾਉਣ ਨਾਲ ਕੀ ਹੋਏਗਾ? ਗੋਡਿਆਂ ਤੇ ਕੋਈ ਵੀ ਭਾਰ ਨਹੀਂ ਪਏਗਾ, ਪਰ ਇਹ ਐਕਟੀਵੇਟ ਰਹਿਣਗੇ। ਚੌਥੀ ਕਸਰਤ ਕੀ ਹੋਏਗੀ? ਸਿੱਧੇ ਪੈ ਜਾਂਗੇ ਔਰ ਇੱਕ ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਾਂਗੇ, 10 ਸੈਕਿੰਡ ਹੋਲਡ then relax, ਫਿਰ ਹਵਾ ਚੱਕਾਂਗੇ, 10 ਸੈਕਿੰਡ ਹੋਲਡ then relax. ਇਸ ਦੇ ਵੀ ਆਪਾਂ 10-10 ਸੈੱਟ ਲਾਓ, ਨਾਲ ਗੋਡਿਆਂ ਤੇ ਸੇਕ ਦਿਓ ਔਰ ਇਹ ਆਸਾਨ ਕਸਰਤਾਂ ਕਰੋ। ਜਿਹੜੇ ਤੁਹਾਡੇ ਗੋਡੇ ਘਸ ਗਏ ਨੇ ਉਹਨਾਂ ਦੇ ਵਿੱਚ ਹੌਲੀ-ਹੌਲੀ ਗੈਪ ਵਧਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।